ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਜੈਮਲ ਸਿੰਘ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਜੈਮਲ ਸਿੰਘ ਗਰੇਵਾਲ ਜਦੋਂ ਪੜ੍ਹ ਲਿਖ ਕੇ ਨੌਕਰੀ ਲੱਗ ਗਿਆ ਤਾਂ ਘਰਦਿਆਂ ਨੇ ਉਸ ਦਾ ਵਿਆਹ ਧਰ ਦਿੱਤਾ। ਉਹ ਜਦੋਂ ਪੂਨੇ ਪੜ੍ਹਦਾ ਸੀ ਤਾਂ ਉਸਨੇ ਇੱਕ ਕੈਮਰਾ ਖਰੀਦਿਆ ਸੀ। ਬਹੁਤ ਸ਼ੌਂਕ ਸੀ ਉਸਨੂੰ ਫੋਟੋਗ੍ਰਾਫੀ ਦਾ। ਆਪਣੀ ਘਰਵਾਲੀ ਨੂੰ ਜਦੋਂ ਉਸਨੇ ਪਹਿਲੀ ਵਾਰ ਦੇਖਿਆ ਤਾਂ ਉਸਨੇ ਸੰਗਦਿਆਂ ਸੰਗਦਿਆਂ ਉਸਦੀ ਇੱਕ ਫੋਟੋ ਖਿੱਚ ਲਈ ਸੀ। ਹਾਲਾਂਕਿ ਵਿਆਹ ਵਿੱਚ ਬਹੁਤ ਫੋਟੋ ਖਿੱਚ ਹੋਈ ਸਨ, ਪਰ ਸਭ ਤੋਂ ਪਿਆਰੀ ਫੋਟੋ ਉਸਨੂੰ ਉਹੀ ਲੱਗਦੀ ਸੀ ਜੋ ਉਸਨੇ ਆਪ ਖਿੱਚੀ ਸੀ। ਜ਼ਿੰਦਗੀ ਦਾ ਸਫ਼ਰ ਅੱਜ ਤੱਕ ਬਹੁਤ ਖੁਸ਼ਗਵਾਰ ਗੁਜ਼ਰਿਆ ਸੀ। ਰੱਬ ਨੇ ਇੱਕ ਪੁੱਤ ਦਿੱਤਾ ਸੀ ਜੋ ਕਿ ਪੜ੍ਹਾਈ ਕਰ ਰਿਹਾ ਹੈ। ਸੁੱਖ ਨਾਲ ਚੰਗਾ ਗੱਭਰੂ ਨਿਕਲਿਆ ਸੀ। ਵਿਆਹ ਵਾਲੇ ਦਿਨ ਤੋਂ ਅੱਜ ਤੱਕ ਜੈਮਲ ਸ਼ਾਮ ਚਾਰ ਵਜੇ ਵਾਲੀ ਚਾਹ ਆਪਣੇ ਘਰੋਂ ਦੇ ਨਾਲ ਪੀਂਦਾ ਸੀ। ਬਹੁਤ ਸਾਰੀਆਂ ਗੱਲਾਂ ਕਰਦੇ ਉਹ ਚਾਹ ਪੀਣ ਲੱਗੇ। ਜੈਮਲ ਨੂੰ ਪੁਰਾਣੀਆਂ ਗੱਲਾਂ ਯਾਦ ਰੱਖਣਾ, ਉਹਨਾਂ ਨੂੰ ਦੁਹਰਾਉਂਦੇ ਰਹਿਣਾ ਬਹੁਤ ਚੰਗਾ ਲੱਗਦਾ ਸੀ। ਕੁਝ ਦਿਨਾਂ ਤੋਂ ਜੈਮਲ ਦੇ ਘਰੋਂ ਠੀਕ ਮਹਿਸੂਸ ਨਹੀਂ ਕਰ ਰਹੀ ਸੀ। ਉਹ ਉਸ ਨੂੰ ਡਾਕਟਰ ਕੋਲ ਲੈ ਗਿਆ। ਕੁਝ ਦਿਨ ਇਲਾਜ ਚੱਲਣ ਤੋਂ ਬਾਅਦ ਡਾਕਟਰ ਨੇ ਜੈਮਲ ਨੂੰ ਬੁਲਾ ਕੇ ਕਿਹਾ, ਸਰਦਾਰ ਜੀ, ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਰਦਾਰਨੀ ਜੀ ਨੂੰ ਬੱਚੇਦਾਨੀ ਦਾ ਕੈਂਸਰ ਹੈ, ਉਹ ਵੀ ਬਹੁਤ ਫੈਲ ਗਿਆ ਹੈ। ਹੁਣ ਇਸ ਦਾ ਇਲਾਜ ਸੰਭਵ ਨਹੀਂ। ਤੁਸੀਂ ਉਹਨਾਂ ਨੂੰ ਘਰ ਲੈ ਜਾ ਕੇ ਕੁਝ ਦਿਨ ਸੇਵਾ ਕਰ ਲਵੋ। ਕੁਝ ਦਿਨ? ਕੀ ਮਤਲਬ ਹੈ ਤੁਹਾਡਾ ਕੁਝ ਦਿਨਾਂ ਨਾਲ? ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਸੀ ਜੈਮਲ ਦੇ। ਡਾਕਟਰ ਨੇ ਦਿਲਾਸਾ ਦਿੰਦੇ ਕਿਹਾ, ਹੁਣ ਤਾਂ ਉਸੇ ਹੱਥ ਡੋਰਾਂ ਨੇ, ਦੇਖੋ। ਬਹੁਤ ਮੁਸ਼ਕਿਲ ਨਾਲ ਸੰਭਾਲਿਆ ਜੈਮਲ ਨੇ ਆਪਣੇ ਆਪ ਨੂੰ। ਫਿਰ ਵਾਰਡ ਵਿੱਚ ਜਾ ਕੇ ਬੋਲਿਆ, ਚੱਲ ਸਰਦਾਰਨੀਏ ਘਰੇ ਚੱਲੀਏ, ਐਵੇਂ ਬਿਮਾਰ ਬਿਮਾਰ ਕਹਿ ਕੇ ਕੀ ਹਾਲ ਕਰ ਦਿੱਤਾ ਤੇਰਾ। ਦੇਖ ਲੈ ਕੁਝ ਵੀ ਨਹੀਂ ਹੋਇਆ, ਸਭ ਠੀਕ ਠਾਕ ਏ। ਚਾਰ ਦਿਨ ਘਰ ਦੀ ਬਣੀ ਰੋਟੀ ਖਾਵੇਂਗੀ, ਦੇਖੀ ਕੱਪਾਂ ਦੇ ਫੁੱਟ ਵਾਂਗੂ ਖਿੜ ਜਾਵੇਂਗੀ। ਜੈਮਲ ਦੇ ਘਰੋਂ ਉਸਦੀ ਆਵਾਜ਼ ਸੁਣ ਕੇ ਹੀ ਸਮਝ ਗਈ ਸੀ ਕਿ ਜੈਮਲ ਝੂਠ ਬੋਲ ਰਿਹਾ ਹੈ, ਕੋਈ ਗੱਲ ਜ਼ਰੂਰ ਹੈ ਜੋ ਉਸਨੇ ਲੁਕਾਈ ਹੈ। ਘਰ ਪਹੁੰਚਦਿਆਂ ਸ਼ਾਮ ਦੇ ਚਾਰ ਵੱਜ ਗਏ ਸਨ। ਜੈਮਲ ਨੇ ਨੌਕਰ ਨੂੰ ਚਾਹ ਬਣਾਉਣ ਲਈ ਕਿਹਾ। ਚਾਹ ਦਾ ਗਲਾਸ ਜੰਗੀਰ ਕੌਰ ਨੂੰ ਫੜਾਉਂਦਿਆਂ ਕਿਹਾ, ਕਿੰਨੇ ਦਿਨ ਹੋ ਗਏ ਚਾਹ ਪੀਤੀ ਦਾ ਸਵਾਦ ਵੀ ਨਹੀਂ ਆਇਆ। ਉਹ ਜੰਗੀਰ ਕੌਰ ਨਾਲ ਕੁਝ ਦਿਨ ਦੀ ਜ਼ਿੰਦਗੀ ਨੂੰ ਰੱਜ ਕੇ ਜੀ ਲੈਣਾ ਚਾਹੁੰਦਾ ਸੀ। ਗੱਲਾਂ ਕਰਦਾ ਕਰਦਾ ਕਹਿਣ ਲੱਗਾ, ਜੰਗੀਰੋ, ਹੁਣ ਆਪਾਂ ਬਸ ਆਰਾਮ ਕਰਨਾ, ਮੁੰਡਾ ਵਿਆਹ ਲੈਣਾ ਆਪਾਂ ਨੇ, ਸਾਂਭਣਾ ਆਪਣਾ ਘਰ-ਬਾਰ, ਬਥੇਰਾ ਕਰ ਦਿੱਤਾ ਉਮਰ ਭਰ।
ਜੈਮਲ ਨੇ ਆਪਣੇ ਮੁੰਡੇ ਨੂੰ ਵੀ ਰਾਜੀ ਕਰ ਲਿਆ ਸੀ ਵਿਆਹ ਕਰਵਾਉਣ ਲਈ। ਸਭ ਦੱਸ ਦਿੱਤਾ ਸੀ ਉਸਨੇ ਆਪਣੇ ਪੁੱਤ ਨੂੰ। ਜਦੋਂ ਉਸਦੇ ਮੁੰਡੇ ਨੇ ਕਿਹਾ ਕਿ ਉਹ ਤਾਂ ਨਾਲ ਪੜ੍ਹਦੀ ਕੁੜੀ ਜਸਲੀਨ ਨਾਲ ਵਿਆਹ ਕਰਵਾਏਗਾ, ਤਾਂ ਜੈਮਲ ਨੇ ਕੁੜੀ ਵਾਲਿਆਂ ਦੇ ਪਿੰਡ ਜਾ ਕੇ ਆਪ ਰਿਸ਼ਤਾ ਮੰਗਿਆ। ਉਹ ਚਾਹੁੰਦਾ ਸੀ ਕਿ ਮਰਨ ਤੋਂ ਪਹਿਲਾਂ ਜੰਗੀਰੋ ਆਪਣੇ ਪੁੱਤ ਦਾ ਵਿਆਹ ਦੇਖ ਲਵੇ। ਵਿਆਹ ਦੇ ਤਾਂ ਅਜੇ ਚਾਅ ਵੀ ਨਹੀਂ ਸਨ ਪੂਰੇ ਹੋਏ ਕਿ ਜੰਗੀਰ ਕੌਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਜੈਮਲ ਨੇ ਬੈਠਕ ਵਿੱਚੋਂ ਜੰਗੀਰ ਕੌਰ ਦੀ ਤਸਵੀਰ ਲਾਹ ਕੇ ਆਪਣੇ ਸੌਣ ਵਾਲੇ ਕਮਰੇ ਵਿੱਚ ਲਗਾ ਦਿੱਤੀ ਸੀ। ਸ਼ਾਮ ਦੀ ਚਾਹ ਹੁਣ ਉਹ ਜੰਗੀਰ ਕੌਰ ਦੀ ਫੋਟੋ ਨਾਲ ਗੱਲਾਂ ਕਰਦਾ ਪੀਂਦਾ। ਉਸਨੂੰ ਮਹਿਸੂਸ ਹੁੰਦਾ ਜਿਵੇਂ ਜੰਗੀਰ ਕੌਰ ਵੀ ਉਸ ਨਾਲ ਜਵਾਬ ਸਵਾਲ ਕਰਦੀ ਹੋਵੇ। ਕੁਝ ਦਿਨਾਂ ਬਾਅਦ ਪੁੱਤ ਤੇ ਨੂੰਹ ਕੈਨੇਡਾ ਜਾਣ ਲਈ ਪੁੱਛਣ ਲੱਗੇ। ਜੈਮਲ ਨੇ ਝੱਟ ਹਾਂ ਕਰਦਿਆਂ ਕਿਹਾ, ਕੋਈ ਗੱਲ ਨਹੀਂ, ਚਲੇ ਜਾਓ, ਮੇਰੇ ਕੋਲ ਤੁਹਾਡੀ ਮਾਂ ਹੈਗੀ ਆ, ਅਸੀਂ ਸਾਰ ਲਵਾਂਗੇ ਆਪਣਾ ਵਕਤ ਔਖੇ ਸੌਖੇ। ਬੱਚੇ ਉਸ ਦਾ ਜਵਾਬ ਸੁਣ ਕੇ ਹੈਰਾਨ ਸਨ। ਕੁਝ ਦਿਨਾਂ ਵਿੱਚ ਹੀ ਬੱਚਿਆਂ ਦਾ ਵੀਜ਼ਾ ਆ ਗਿਆ ਤੇ ਉਹ ਮਾਰ ਗਿਆ ਉਡਾਰੀ। ਜਾਂਦੇ ਜਾਂਦੇ ਕਹਿ ਗਏ, ਬਾਪੂ ਜੀ ਆਪਣਾ ਧਿਆਨ ਰੱਖਣਾ, ਬਹੁਤ ਜਲਦੀ ਤੁਹਾਨੂੰ ਆਪਣੇ ਕੋਲ ਸੱਦ ਲਵਾਂਗੇ। ਬਸ ਹੁਣ ਘਰ ਵਿੱਚ ਜੈਮਲ ਸੀ, ਤਨਹਾਈ ਸੀ ਤੇ ਉਸ ਦੀ ਜ਼ਿੰਦਗੀ ਜਿਉਣ ਦਾ ਸਹਾਰਾ ਜੰਗੀਰ ਕੌਰ ਦੀ ਵੱਡੀ ਸਾਰੀ ਤਸਵੀਰ ਜੋ ਉਸਨੇ ਦੀਵਾਰ ਤੋਂ ਲਾਹ ਕੇ ਬੈੱਡ 'ਤੇ ਰੱਖ ਲਈ ਸੀ। ਕੱਲ੍ਹ ਜਦੋਂ ਜੈਮਲ ਦਿੱਲੀ ਹਵਾਈ ਅੱਡੇ 'ਤੇ ਬੱਚਿਆਂ ਨੂੰ ਚੜ੍ਹਾ ਕੇ ਮੁੜਿਆ ਤਾਂ ਕਾਰ ਦਾ ਡਰਾਈਵਰ ਪਿੰਡ ਦੀ ਫਿਰਨੀ 'ਤੇ ਹੀ ਉਤਰ ਗਿਆ। ਕੋਈ ਜ਼ਰੂਰੀ ਕੰਮ ਸੀ ਉਸਨੂੰ। ਜੈਮਲ ਪਿੰਡ ਵਿੱਚ ਦੀ ਕਾਰ ਚਲਾ ਕੇ ਆਪਣੇ ਲੈ ਆਇਆ ਸੀ ਘਰ ਤੱਕ। ਰਾਹ ਵਿੱਚ ਨਾਲ ਦੇ ਦੋਸਤ ਹਮ ਉਮਰ ਢਾਣੀਆਂ ਬਣਾ ਕੇ ਬੈਠੇ ਖੁਸ਼ ਨਜ਼ਰ ਆ ਰਹੇ ਸਨ। ਘਰ ਦੇ ਬਾਹਰ ਪਹੁੰਚ ਕੇ ਕਾਰ ਦਾ ਹਾਰਨ ਵਜਾ ਰਿਹਾ ਸੀ ਜੈਮਲ। ਸਭ ਭੁੱਲ ਗਿਆ ਸੀ ਉਸਨੂੰ ਕਿ ਜੰਗੀਰੋ ਤਾਂ ਤੁਰ ਗਈ ਹੈ। ਆਪਣੇ ਖਿਆਲਾਂ ਵਿੱਚ ਇੰਨਾ ਖੋ ਗਿਆ ਸੀ ਜੈਮਲ ਸਿੰਘ। ਫਿਰ ਉਸਨੂੰ ਦਰਵਾਜ਼ੇ 'ਤੇ ਲੱਗਿਆ ਤਾਲਾ ਨਜ਼ਰ ਪਿਆ। ਕੋਟ ਦੀ ਜੇਬ ਵਿੱਚ ਹੱਥ ਮਾਰਿਆ ਤਾਂ ਚਾਬੀ ਹੱਥ ਲੱਗੀ। ਕਾਰ ਵਿੱਚੋਂ ਬਾਹਰ ਨਿਕਲ ਕੇ ਜਿਵੇਂ ਹੀ ਦਰ ਖੋਲ੍ਹਣ ਲੱਗਿਆ ਤਾਂ ਉਸਨੂੰ ਯਾਦ ਆ ਗਿਆ, ਜੰਗੀਰੋ ਕਾਰ ਦੀ ਆਵਾਜ਼ ਸੁਣ ਕੇ ਰੌਸ਼ਨ ਨੂੰ ਗੋਦੀ ਚੁੱਕ ਕੇ ਦਰ ਖੋਲ੍ਹਣ ਆਉਂਦੀ ਸੀ ਤੇ ਰੋਜ਼ ਇੱਕੋ ਗੱਲ ਕਹਿੰਦੀ ਹੁੰਦੀ ਸੀ, ਰੌਸ਼ਨ ਉਹ ਦੇਖ ਪਾਪਾ ਆ ਗਏ, ਰੌਸ਼ਨ ਦੇ ਪਾਪਾ ਆ ਗਏ। ਰੌਸ਼ਨ ਹੋਣ ਤੋਂ ਬਾਅਦ ਘਰ ਵਿੱਚ ਜੈਮਲ ਦਾ ਨਾਮ ਬਦਲ ਕੇ ਰੌਸ਼ਨ ਦੇ ਪਾਪਾ ਹੋ ਗਿਆ ਸੀ। ਫਿਰ ਬੀਤ ਗਏ ਸਮੇਂ ਵਿੱਚ ਥੋੜ੍ਹੀ ਅਗਾਂਹ ਝਾਤੀ ਮਾਰੀ ਤਾਂ ਉਸਨੂੰ ਯਾਦ ਆ ਗਿਆ ਕਿ ਜਦੋਂ ਰੌਸ਼ਨ ਤੁਰਨ ਲੱਗਿਆ ਤਾਂ ਰੌਸ਼ਨ ਸ਼ਾਮ ਨੂੰ ਉਸਦਾ ਇੰਤਜ਼ਾਰ ਕਰਦਾ ਹੁੰਦਾ ਸੀ। ਜਦੋਂ ਸ਼ਾਮ ਨੂੰ ਉਸਨੇ ਕੰਮ ਤੋਂ ਘਰ ਆਉਣਾ ਤਾਂ ਰੌਸ਼ਨ ਨੇ ਜੰਗੀਰੋ ਨਾਲੋਂ ਪਹਿਲਾਂ ਹੀ ਭੱਜ ਕੇ ਬੂਹੇ 'ਤੇ ਆ ਖਲੋਣਾ। ਫਿਰ ਜੈਮਲ ਨੇ ਉਸਨੂੰ ਕਾਰ ਵਿੱਚ ਪਿੰਡ ਉੱਪਰ ਦੀ ਘੁਮਾ ਕੇ ਲਿਆਉਣਾ। ਰਾਹ ਵਿੱਚ ਰੌਸ਼ਨ ਨੇ ਚੀਜ਼ ਮੰਗਣੀ ਤਾਂ ਬਨਾਰਸੀ ਲਾਲੇ ਦੀ ਹੱਟੀ ਤੋਂ ਸੰਤਰੇ ਵਾਲੀਆਂ ਟੌਫੀਆਂ ਲੈ ਕੇ ਦੇਣੀਆਂ।
ਸਮੇਂ ਨੇ ਇਹ ਕੈਸੀ ਕਰਵਟ ਲਿੱਤੀ ਸੀ ਕਿ ਜਿਸ ਦਰ 'ਤੇ ਕੱਲ੍ਹ ਤੱਕ ਖੁਸ਼ੀਆਂ ਹੀ ਖੁਸ਼ੀਆਂ ਸਨ, ਅੱਜ ਉਸ ਦੀ ਸਰਦਲ ਕਿਸ ਕਦਰ ਉਦਾਸ ਸੀ। ਅੱਜ ਉਸ ਨੂੰ ਘਰ ਦਾ ਦਰ ਖੋਲ੍ਹਣ ਲਈ ਵੀ ਕੋਈ ਨਹੀਂ ਸੀ। ਜਿਵੇਂ ਹੀ ਜੈਮਲ ਤਾਲੇ ਨੂੰ ਚਾਬੀ ਲਗਾਉਣ ਲੱਗਿਆ ਤਾਂ ਉਸ ਨੂੰ ਕੁਝ ਨਜ਼ਰ ਨਹੀਂ ਆ ਰਿਹਾ ਸੀ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਸਨ। ਤਾਲਾ ਖੋਲ੍ਹਦੇ-ਖੋਲ੍ਹਦੇ ਉਸਨੇ ਜ਼ੋਰ ਦੀ ਆਵਾਜ਼ ਮਾਰੀ, "ਜੰਗੀਰੋ, ਇਹ ਕੀ ਹੋ ਗਿਆ ਜੰਗੀਰੋ?" ਭੁੱਬਾਂ ਮਾਰ ਕੇ ਰੋਂਦਾ ਜੈਮਲ ਦਰਾਂ ਵਿੱਚ ਹੀ ਬੈਠ ਗਿਆ। ਸ਼ਾਇਦ ਉਹ ਅੰਦਰ ਜਾਣਾ ਨਹੀਂ ਸੀ ਚਾਹੁੰਦਾ। ਨਾਲ ਦੇ ਘਰੋਂ ਬੀਰੋ ਜੈਮਲ ਦੀ ਆਵਾਜ਼ ਸੁਣ ਕੇ ਭੱਜੀ-ਭੱਜੀ ਆਈ। ਬੀਰੋ ਰੌਸ਼ਨ ਦੇ ਚਾਚੇ ਦੀ ਕੁੜੀ ਸੀ। ਜੈਮਲ ਨੂੰ ਵੀ ਬਹੁਤ ਪਿਆਰੀ ਸੀ ਬੀਰੋ। "ਤਾਇਆ ਜੀ, ਤਾਇਆ ਜੀ।" ਬਾਹੋਂ ਫੜ ਕੇ ਬੀਰੋ ਜੈਮਲ ਨੂੰ ਅੰਦਰ ਲੈ ਗਈ। ਉਸਨੇ ਪਾਣੀ ਦਾ ਗਲਾਸ ਦੇ ਕੇ ਪੁੱਛਿਆ, "ਤਾਇਆ ਜੀ, ਵੀਰੇ ਭਾਬੀ ਦੀ ਫਲਾਈਟ ਠੀਕ ਹੋ ਗਈ?" "ਹਾਂ ਪੁੱਤ, ਛੱਡ ਗਏ, ਉਹ ਵੀ ਤੁਰ ਗਏ।" ਜੈਮਲ ਅੱਖਾਂ ਪੂੰਝਦਾ ਬੋਲਿਆ। ਬੀਰੋ ਨੇ ਪੁੱਛਿਆ, "ਤਾਇਆ ਜੀ, ਚਾਹ ਬਣਾ ਦੇਵਾਂ?" ਜੈਮਲ ਘੜੀ ਵੱਲ ਦੇਖ ਕੇ ਬੋਲਿਆ, "ਤੂੰ ਪੁੱਤ ਚਾਰ ਵਜੇ ਬਣਾਈਂ ਚਾਹ, ਤੇਰੀ ਤਾਈ ਵੀ ਪੀ ਲਊ।" ਬੀਰੋ ਨੇ ਬਹੁਤ ਮੁਸ਼ਕਿਲ ਨਾਲ ਆਪਣਾ ਰੋਣਾ ਰੋਕਿਆ। "ਠੀਕ ਆ ਤਾਇਆ ਜੀ," ਕਹਿ ਕੇ ਕੋਲ ਹੀ ਬੈਠ ਗਈ। ਕੁਝ ਦੇਰ ਚੁੱਪ ਤੋਂ ਬਾਅਦ ਜੈਮਲ ਬੋਲਿਆ, "ਧੀਏ, ਮੈਂ ਹੱਥ ਮੂੰਹ ਧੋ ਲਵਾਂ। ਤੇਰੀ ਤਾਈ ਨੇ ਝੱਟ ਪਹਿਚਾਣ ਲੈਣਾ ਮੈਂ ਉਦਾਸ ਹਾਂ। ਫਿਰ ਉਸਦੇ ਸਵਾਲਾਂ ਦੇ ਜਵਾਬ ਦੇਣੇ ਔਖੇ ਲੱਗਦੇ ਨੇ ਮੈਨੂੰ।" ਸਭ ਨੂੰ ਪਤਾ ਸੀ ਕਿ ਜੈਮਲ ਲਈ ਉਹ ਤਸਵੀਰ ਵਿੱਚ ਜੰਗੀਰੋ ਅਜੇ ਵੀ ਜ਼ਿੰਦਾ ਹੈ। ਬੀਰੋ ਰੋਂਦੀ-ਰੋਂਦੀ ਬਾਹਰ ਚਲੀ ਗਈ। ਜੈਮਲ ਮੂੰਹ ਹੱਥ ਧੋ ਕੇ ਸੋਫੇ 'ਤੇ ਬੈਠਾ ਤਾਂ ਅੱਖ ਲੱਗ ਗਈ। ਥਕੇਵਾਂ ਹੋ ਗਿਆ ਸੀ ਦਿੱਲੀ ਦੇ ਸਫ਼ਰ ਦਾ। ਪੂਰੇ ਚਾਰ ਵਜੇ ਬੀਰੋ ਨੇ ਆ ਕੇ ਚਾਹ ਬਣਾ ਜੈਮਲ ਨੂੰ ਜਗਾ ਦਿੱਤਾ, "ਤਾਇਆ ਜੀ, ਚਾਹ ਪੀ ਲਵੋ।" ਜੈਮਲ ਨੇ ਚਾਹ ਫੜਦਿਆਂ ਕਿਹਾ, "ਧੀਏ, ਤੂੰ ਵੀ ਪੀ ਲੈ, ਨਾਲੇ ਇੱਕ ਕੱਪ ਹੋਰ ਦੇ ਦੇ।" ਜੈਮਲ ਚਾਹ ਲੈ ਕੇ ਜੰਗੀਰੋ ਦੀ ਤਸਵੀਰ ਵਾਲੇ ਕਮਰੇ ਵਿੱਚ ਚਲਿਆ ਗਿਆ। ਉਹ ਜੰਗੀਰੋ ਦੀ ਤਸਵੀਰ ਦੇਖ ਕੇ ਰੋਣ ਲੱਗ ਪਿਆ। ਉਸ ਤੋਂ ਆਪਣਾ ਰੋਣਾ ਰੋਕਿਆ ਨਾ ਗਿਆ। ਉਸ ਨੂੰ ਲੱਗਿਆ ਜਿਵੇਂ ਜੰਗੀਰੋ ਪੁੱਛ ਰਹੀ ਹੋਵੇ, "ਕੀ ਹੋ ਗਿਆ ਰੌਸ਼ਨ ਦੇ ਪਾਪਾ?" ਉਸਨੇ ਜਵਾਬ ਦਿੱਤਾ, "ਬੱਚੇ ਕੈਨੇਡਾ ਚਲੇ ਗਏ। ਤੁਸੀਂ ਜਾਣ ਹੀ ਕਿਉਂ ਦਿੱਤਾ ਬੱਚਿਆਂ ਨੂੰ?" ਉਸ ਨੂੰ ਲੱਗਿਆ ਜਿਵੇਂ ਜੰਗੀਰੋ ਪੁੱਛ ਰਹੀ ਹੋਵੇ, "ਜੰਗੀਰੋ, ਜਦੋਂ ਤੂੰ ਬਿਮਾਰ ਹੋ ਗਈ ਸੀ ਤਾਂ ਡਾਕਟਰ ਨੇ ਡਰਾ ਦਿੱਤਾ ਸੀ ਮੈਨੂੰ। ਮੈਂ ਸੋਚਿਆ ਕਿਤੇ ਸੱਚੀ ਨਾ ਤੈਨੂੰ ਕੁਛ ਹੋ ਜਾਵੇ। ਤੇਰੇ ਰਹਿੰਦਿਆਂ ਹੀ ਮੈਂ ਪੁੱਤ ਵਿਆਹੁਣਾ ਚਾਹੁੰਦਾ ਸੀ। ਜਦੋਂ ਮੈਂ ਰੌਸ਼ਨ ਨਾਲ ਗੱਲ ਕੀਤੀ ਤਾਂ ਉਸਨੇ ਜਸਲੀਨ ਦਾ ਜ਼ਿਕਰ ਕੀਤਾ ਤਾਂ ਮੈਂ ਜਸਲੀਨ ਦੇ ਘਰ ਗੱਲ ਕੀਤੀ। ਉਹ ਮੰਨ ਗਏ, ਪਰ ਉਹਨਾਂ ਨੇ ਇੱਕ ਸ਼ਰਤ ਰੱਖ ਦਿੱਤੀ ਕਿ ਜਸਲੀਨ ਵਿਆਹ ਤੋਂ ਬਾਅਦ ਕੈਨੇਡਾ ਜਾਵੇਗੀ। ਉਸ ਦਾ ਭਰਾ ਉੱਥੇ ਰਹਿੰਦਾ ਹੈ। ਮੈਂ ਵਾਅਦਾ ਕਰ ਲਿਆ ਸੀ ਉਹਨਾਂ ਨਾਲ। ਤੈਨੂੰ ਤਾਂ ਪਤਾ ਹੀ ਆ, ਮੈਂ ਜੋ ਇੱਕ ਵਾਰ ਕਹਿ ਦਿੰਦਾ ਫਿਰ ਪਿੱਛੇ ਨਹੀਂ ਹਟਦਾ। ਨਾਲੇ ਬੂਟ ਜਦੋਂ ਉਡਾਰੂ ਹੋ ਜਾਣ ਫਿਰ ਉਹ ਕਿੰਨੀ ਦੇਰ ਰੁਕਦੇ ਨੇ, ਇੱਕ ਨਾ ਇੱਕ ਦਿਨ ਉਡਾਰੀ ਮਾਰ ਹੀ ਜਾਂਦੇ ਨੇ।
ਬੱਚਿਆਂ ਨੂੰ ਵੀ ਪੂਰਾ ਹੱਕ ਹੈ ਆਪਣੀ ਜ਼ਿੰਦਗੀ ਜਿਉਣ ਦਾ, ਦੁਨੀਆ ਦੇਖਣ ਦਾ। ਆਪਾਂ ਵਿਆਹ ਤੋਂ ਬਾਅਦ ਕਿਤੇ ਘੱਟ ਘੁੰਮੇ ਸੀ। ਤੂੰ ਮੇਰੀ ਫਿਕਰ ਨਾ ਕਰ, ਤੂੰ ਹੈ ਨਾ ਮੇਰੇ ਕੋਲ। ਜੈਮਲ ਇੰਨਾ ਕਹਿ ਤਸਵੀਰ ਨਾਲ ਲਿਪਟ ਰੋਣ ਲੱਗ ਪਿਆ। ਵੀਰੋ ਅੰਦਰ ਆ ਜੈਮਲ ਨੂੰ ਮੰਜੇ ਤੇ ਬਿਠਾ ਭੱਜ ਕੇ ਘਰਦਿਆਂ ਨੂੰ ਲੈਣ ਚਲੀ ਗਈ। ਵੀਰੋ ਨੇ ਜਦੋਂ ਦੱਸਿਆ ਕਿ ਤਾਇਆ ਜੀ ਬਹੁਤ ਰੋ ਰਹੇ ਹਨ ਤਾਂ ਸਾਰਾ ਪਰਿਵਾਰ ਜੈਮਲ ਕੋਲ ਆ ਗਿਆ। ਜੈਮਲ ਨਾਲੋਂ ਛੋਟੇ ਦਾ ਨਾਮ ਗੁਰਮੇਲ ਸੀ। ਗੁਰਮੇਲ ਨੇ ਆ ਕੇ ਜੈਮਲ ਨੂੰ ਕਲਾਵੇ ਵਿੱਚ ਲੈਂਦਿਆਂ ਕਿਹਾ, ਚੱਲ ਬਈ ਉੱਧਰ ਚੱਲੀਏ, ਇਕੱਲਾ ਉੱਧਰਿਆਂ ਪਿਆ। ਗੁਰਮੇਲ ਬਾਂਹ ਤੋਂ ਫੜ ਕੇ ਨਾਲ ਲੈ ਗਿਆ ਜੈਮਲ ਨੂੰ। ਸ਼ਾਮ ਦੀ ਰੋਟੀ ਖਾ ਕੇ ਜਦੋਂ ਜੈਮਲ ਵਾਪਸ ਆਉਣ ਲੱਗਿਆ ਤਾਂ ਗੁਰਮੇਲ ਨੇ ਬਾਂਹ ਤੋਂ ਫੜ ਕੇ ਰੋਕ ਲਿਆ, ਵੀਰੇ ਇੱਥੇ ਹੀ ਪੈ ਜਾ। ਨਹੀਂ ਛੋਟੇ, ਚਿੱਤ ਠੀਕ ਨਹੀਂ ਅਜੇ ਮੇਰਾ, ਘਰ ਹੀ ਜਾਵਾਂਗਾ, ਜੈਮਲ ਨੇ ਜਵਾਬ ਦਿੱਤਾ। ਕੋਲ ਵੀਰੋ ਨੂੰ ਪਾ ਲੈ ਫਿਰ, ਗੁਰਮੇਲ ਨੇ ਕਿਹਾ। ਨਾ ਗੁਰਮੇਲ ਨਾ ਵੀਰ, ਮੇਰੀ ਤਾਂ ਕਿਸਮਤ ਹੀ ਮਾੜੀ ਆ, ਜਿਸ ਨੂੰ ਵੀ ਪਿਆਰ ਕੀਤਾ ਉਹੀ ਛੱਡ ਕੇ ਚਲੇ ਜਾਂਦਾ। ਕੱਲ੍ਹ ਨੂੰ ਵੀਰੋ ਦਾ ਵਿਆਹ ਹੋ ਜਾਣਾ, ਫਿਰ ਮੈਨੂੰ ਇਸ ਦਾ ਪਿਆਰ ਤੰਗ ਕਰਿਆ ਕਰੂ। ਹੁਣ ਤਾਂ ਇਕੱਲਾ ਹੀ ਠੀਕ ਹਾਂ, ਹੁਣ ਹੋਰ ਵਿਛੋੜੇ ਬਰਦਾਸ਼ਤ ਕਰਨ ਦੀ ਹਿੰਮਤ ਨਹੀਂ ਮੇਰੇ ਵਿੱਚ। ਸ਼ਾਇਦ ਕਿਤੇ ਜੈਮਲ ਨਹੀਂ ਸੀ ਚਾਹੁੰਦਾ ਕੋਈ ਉਸ ਕੋਲ ਪਵੇ, ਉਸਨੇ ਤਾਂ ਬਹੁਤ ਗੱਲਾਂ ਕਰਨੀਆਂ ਸੀ ਜੰਗੀਰੋ ਨਾਲ। ਗੁਰਮੇਲ ਜੈਮਲ ਨੂੰ ਘਰ ਤੱਕ ਛੱਡ ਕੇ ਜਾਣ ਲੱਗਿਆ ਕਹਿੰਦਾ, ਬਾਈ ਬੱਚਿਆਂ ਨੂੰ ਥੋੜ੍ਹਾ ਹੋਰ ਰੋਕ ਲੈਣਾ ਸੀ, ਅਜੇ ਜ਼ਖਮ ਅੱਲਾ ਸੀ। ਗੁਰਮੇਲ ਬੱਚਿਆਂ ਦੇ ਕਾਗਜ਼ ਖਤਮ ਹੋ ਜਾਣੇ ਸੀ, ਮਜਬੂਰੀ ਸੀ। ਜੈਮਲ ਹੌਂਕਾ ਭਰਦਾ ਹੋਇਆ ਬੋਲਿਆ, ਚੰਗਾ ਬਈ ਸੋ ਜਾਵੀਂ ਹੁਣ, ਗੁਰਮੇਲ ਜਾਣ ਲੱਗਿਆ ਬੋਲਿਆ। ਜੈਮਲ ਘਰ ਆ ਕੇ ਜੰਗੀਰੋ ਦੀ ਤਸਵੀਰ ਕੋਲ ਬੈਠ ਗਿਆ। ਆ ਗਿਆ ਜੰਗੀਰ ਕੁਰੇ, ਉਡੀਕਦੀ ਹੋਵੇਂਗੀ ਬਈ ਸਰਦਾਰ ਕਿੱਥੇ ਚਲਿਆ ਗਿਆ। ਬੋਲਦੇ ਬੋਲਦੇ ਦਾ ਧਿਆਨ ਪੇਟੀ ਤੇ ਪਈ ਜੰਗੀਰ ਕੌਰ ਦੇ ਅਟੈਚੀ ਤੇ ਚਲਿਆ ਗਿਆ। ਅਟੈਚੀ ਖੁੱਲ੍ਹਿਆ ਪਿਆ ਦੇਖ ਚੁੱਕ ਕੇ ਪਲੰਘ ਤੇ ਰੱਖ ਲਿਆ। ਜਦੋਂ ਖੋਲ੍ਹ ਕੇ ਦੇਖਿਆ ਤਾਂ ਉੱਪਰ ਕੱਪੜਿਆਂ ਤੇ ਇੱਕ ਕਾਗਜ਼ ਪਿਆ ਸੀ, ਜਿਸ ਦੇ ਉੱਪਰ ਕੁਝ ਲਿਖਿਆ ਹੋਇਆ ਸੀ। ਇਹ ਤਾਂ ਜੰਗੀਰ ਕੌਰ ਦੀ ਲਿਖਾਈ ਸੀ। ਝੱਟ ਦੇਣੇ ਚੁੱਕ ਪੜ੍ਹਨਾ ਸ਼ੁਰੂ ਕਰ ਦਿੱਤਾ। ਰੌਸ਼ਨ ਦੇ ਪਾਪਾ, ਜਦ ਤੱਕ ਇਹ ਚਿੱਠੀ ਤੁਹਾਨੂੰ ਮਿਲੇਗੀ, ਸ਼ਾਇਦ ਮੈਂ ਤੁਹਾਡੇ ਤੋਂ ਬਹੁਤ ਦੂਰ ਜਾ ਚੁੱਕੀ ਹੋਵਾਂਗੀ। ਉਸ ਦਿਨ ਜਦੋਂ ਤੁਸੀਂ ਮੈਨੂੰ ਹਸਪਤਾਲ ਤੋਂ ਹੱਲਾਸ਼ੇਰੀ ਦੇ ਕੇ ਘਰ ਲੈ ਆਏ ਸੀ, ਮੈਂ ਤੁਹਾਡੀ ਆਵਾਜ਼ ਸੁਣ ਕੇ ਹੀ ਸਮਝ ਗਈ ਸੀ ਕਿ ਤੁਹਾਡੇ ਹਾਲਾਤ ਵੀ ਉਸ ਕਬੂਤਰ ਵਰਗੇ ਹੋ ਗਏ ਹਨ ਜੋ ਸਾਹਮਣੇ ਬਿੱਲੀ ਦੇਖ ਅੱਖਾਂ ਬੰਦ ਕਰ ਲੈਂਦਾ ਹੈ। ਸੋਚਦਾ ਬਿੱਲੀ ਨਹੀਂ ਦਿਖੂਗੀ ਤਾਂ ਮੈਂ ਬਚ ਜਾਵਾਂਗਾ। ਸਮਝ ਤਾਂ ਮੈਂ ਗਈ ਸੀ ਕਿ ਕੋਈ ਵੱਡੀ ਗੱਲ ਆ। ਰੌਸ਼ਨ ਦੇ ਪਾਪਾ ਮੇਰੇ ਨਾਲ ਅੱਜ ਤੱਕ ਤਾਂ ਝੂਠ ਨਹੀਂ ਸੀ ਬੋਲੇ ਨਾ, ਨਾ ਹੀ ਕਦੇ ਮੇਰੇ ਤੋਂ ਕੋਈ ਗੱਲ ਲੁਕਾਈ ਸੀ। ਫਿਰ ਮੈਨੂੰ ਜਦੋਂ ਪਿਸ਼ਾਬ ਵਿੱਚ ਖੂਨ ਆਉਣ ਲੱਗ ਪਿਆ, ਮੈਂ ਸਮਝ ਗਈ ਸੀ ਕਿ ਮੈਨੂੰ ਕੈਂਸਰ ਹੋ ਗਿਆ ਹੈ। ਮੈਂ ਪੱਕਾ ਸੋਚ ਲਿਆ ਸੀ ਕਿ ਮੈਂ ਵੀ ਤੁਹਾਨੂੰ ਆਖਰੀ ਸਾਹ ਤੱਕ ਖੁਸ਼ੀ ਦੇਵਾਂਗੀ, ਆਪਣੀ ਤਕਲੀਫ ਨਹੀਂ ਦੱਸੂੰਗੀ ਤੁਹਾਨੂੰ। ਜਦੋਂ ਤੁਹਾਡੇ ਅੱਖਾਂ ਦੇ ਕੋਈ ਗਿੱਲੇ ਦੇਖਦੀ ਸੀ ਤਾਂ ਤੁਹਾਨੂੰ ਕੋਸਦੀ ਸੀ ਆਪਣੇ ਆਪ ਨੂੰ। ਉਮਰਾਂ ਉਮਰਾਂ ਦੇ ਵਾਅਦੇ ਕਰਕੇ ਤੁਹਾਨੂੰ ਅੱਧ ਵਾਟੇ ਹੀ ਛੱਡ ਚੱਲੀ ਸੀ।
ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ। ਮੈਨੂੰ ਆਪਣੇ ਮਰਨ ਦਾ ਇੰਨਾ ਦੁੱਖ ਨਹੀਂ ਆ ਜਿੰਨਾ ਦੁੱਖ ਇਸ ਗੱਲ ਦਾ ਹੈ ਕਿ ਤੁਸੀਂ ਇਕੱਲੇ ਰਹਿ ਜਾਵੋਗੇ। ਮੈਨੂੰ ਪਤਾ ਤੁਸੀਂ ਸ਼ਾਮ ਦੀ ਚਾਹ 'ਤੇ ਮੈਨੂੰ ਬਹੁਤ ਯਾਦ ਕਰਿਆ ਕਰੋਗੇ। ਇਸ ਕਾਗਜ਼ 'ਤੇ ਕੋਈ ਕੋਈ ਅੱਖਰ ਦੀ ਸਿਆਹੀ ਫੈਲੀ ਹੋਈ ਸੀ। ਜੰਗੀਰੋ ਦੇ ਹੰਝੂਆਂ ਦੇ ਨਿਸ਼ਾਨ ਨੇ ਕੁਝ ਅੱਖਰ ਮਿਟਾ ਦਿੱਤੇ ਸਨ। ਜੈਮਲ ਨੇ ਆਪਣੇ ਹੰਝੂ ਪੂੰਝਦਿਆਂ ਕਿਹਾ, ਕੀ ਕਰਦਾ ਜੰਗੀਰ ਕੁਰੇ, ਮੈਂ ਹਾਰ ਗਿਆ ਸੀ। ਰੱਬ ਨੇ ਪਤਾ ਨਹੀਂ ਕਿਹੜਾ ਇਮਤਿਹਾਨ ਲਿੱਤਾ ਸੀ। ਅੱਗੇ ਪੜ੍ਹਨ ਲੱਗਿਆ ਜੈਮਲ ਸੋਚ ਰਿਹਾ ਸੀ, ਇਹ ਕਾਗਜ਼ ਕਦੋਂ ਲਿਖਿਆ ਜੰਗੀਰ ਕੌਰ ਨੇ? ਰੋਸ਼ਨ ਦੇ ਪਾਪਾ, ਤੁਸੀਂ ਮੇਰੀਆਂ ਸਾਰੀਆਂ ਫੋਟੋਆਂ ਲੁਕੋ ਦੇਣਾ, ਰੋਸ਼ਨ ਤੇ ਜਸਲੀਨ ਦੀਆਂ ਤਸਵੀਰਾਂ ਲਗਾ ਦੇਣਾ। ਜਦੋਂ ਰੋਸ਼ਨ ਦੇ ਘਰ ਪੁੱਤ ਹੋਇਆ, ਉਸ ਦੇ ਵਾਲ ਰੱਖ ਸਰਦਾਰ ਬਣਾਇਓ। ਮੈਂ ਹੁੰਦੀ ਤਾਂ ਆਪ ਉਸ ਦੀਆਂ ਮੀਡੀਆਂ ਗੁੰਦ ਜੂੜੀ ਕਰਿਆ ਕਰਦੀ। ਉਸ ਦਾ ਨਾਮ ਨੌ ਨਿਹਾਲ ਸਿੰਘ ਗਰੇਵਾਲ ਰੱਖਿਓ। ਬਸ ਹੁਣ ਹੋਰ ਨਹੀਂ ਲਿਖ ਹੋ ਰਿਹਾ। ਮਾਫ਼ ਕਰ ਦੇਣਾ ਮੈਨੂੰ, ਮਾਫ਼ ਕਰ ਦੇਣਾ। ਆਪਣਾ ਧਿਆਨ ਰੱਖਣਾ। ਮੈਨੂੰ ਪਤਾ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਮੈਂ ਵੀ ਬਹੁਤ ਪਿਆਰ ਕਰਦੀ ਹਾਂ ਤੁਹਾਨੂੰ। ਪਤਾ ਨਹੀਂ ਪੂਰੀ ਰਾਤ ਵਿੱਚ ਕਿੰਨੀ ਵਾਰ ਇਹ ਕਾਗਜ਼ ਦਾ ਟੁਕੜਾ ਪੜ੍ਹਿਆ ਸੀ ਜੈਮਲ ਨੇ। ਸਵਖਤਾ ਹੋ ਗਿਆ ਸੀ ਜੰਗੀਰੋ ਨਾਲ ਗੱਲਾਂ ਕਰਦੇ ਕਰਦੇ। ਗੁਰੂ ਘਰ ਤੋਂ ਆਵਾਜ਼ ਆ ਰਹੀ ਸੀ। ਜੈਮਲ ਦੀ ਜ਼ਿੰਦਗੀ ਵਿੱਚ ਸਵੇਰਾ ਹੁਣ ਸ਼ਾਇਦ ਕਦੇ ਨਹੀਂ ਸੀ ਹੋਣਾ। ਜੈਮਲ ਨੇ ਅਟੈਚੀ ਫਰੋਲੀ ਤਾਂ ਉਸੇ 'ਤੇ ਜੰਗੀਰੋ ਦੀ ਇੱਕ ਤਸਵੀਰ ਹੱਥ ਲੱਗ ਗਈ। ਇਹ ਛੋਟੇ ਹੁੰਦੇ ਉਦੋਂ ਦੀ ਸੀ ਜਦੋਂ ਜੈਮਲ ਜੰਗੀਰ ਕੌਰ ਨੂੰ ਆਪਣੀ ਪੈਲੀ ਦਿਖਾਉਣ ਗਿਆ ਸੀ ਤਾਂ ਸੀਰੀ ਕੋਲੋਂ ਖਿਚਵਾਈਆਂ ਸੀ। ਫੋਟੋ ਸੀਨੇ ਨਾਲ ਲਗਾ ਜੈਮਲ ਦੁਹਾਈਆਂ ਪਾਉਂਦਾ ਕਹਿ ਰਿਹਾ ਸੀ, ਮੁੜ ਆ ਜੰਗੀਰ ਕੁਰੇ, ਆ ਜਾ ਮੁੜ ਕੇ। ਤੇਰੇ ਬਗੈਰ ਬਹੁਤ ਮੁਸ਼ਕਿਲ ਹੋ ਗਿਆ ਵਕਤ ਲੰਘਾਉਣਾ। ਬੇਵਸੀਆਂ ਦੇ ਪੱਲੇ ਪਏ ਨੂੰ ਕੁਝ ਨਹੀਂ ਸੀ ਔੜ ਰਿਹਾ। ਕੁਝ ਦਿਨਾਂ ਤੋਂ ਜੈਮਲ ਸਿੰਘ ਬਹੁਤ ਫਰਕ ਦੇ ਗਿਆ ਸੀ। ਇੱਕ ਨਵੀਂ ਆਦਤ ਪੈ ਗਈ ਸੀ ਉਸ ਨੂੰ। ਅੱਗੇ ਤਾਂ ਉਹ ਜੰਗੀਰੋ ਦੀ ਤਸਵੀਰ ਨੂੰ ਆਪਣੇ ਮਨ ਦੀਆਂ ਕਹਿ ਦਿੰਦਾ ਹੁੰਦਾ ਸੀ, ਹੁਣ ਤਾਂ ਉਹ ਜੰਗੀਰ ਕੌਰ ਦੇ ਜਵਾਬ ਵੀ ਬੋਲਣ ਲੱਗ ਪਿਆ ਸੀ। ਸਾਰਾ ਦਿਨ ਇਕੱਲੇ ਨੇ ਕੋਈ ਨਾ ਕੋਈ ਗੱਲ ਛੇੜੀ ਰੱਖਣੀ। ਕਿਤੇ ਨਾ ਕਿਤੇ ਉਹ ਹੁਣ ਸਵੀਕਾਰ ਕਰਨ ਲੱਗ ਪਿਆ ਸੀ ਕਿ ਜੰਗੀਰ ਕੌਰ ਨਹੀਂ ਰਹੀ। ਸਾਰਾ ਦਿਨ ਜੰਗੀਰ ਕੌਰ ਦਾ ਸਮਾਨ ਫਰੋਲਣਾ ਦਿਨ ਬਸਰ ਕਰਨ ਦਾ ਜ਼ਰੀਆ ਬਣ ਗਿਆ ਸੀ। ਕਮਰੇ ਵਿੱਚ ਬੈਠ ਉਹ ਬੋਲ ਰਿਹਾ ਸੀ, ਜੈਮਲ, ਦੇਖ ਲੈ ਜੰਗੀਰੋ, ਬੰਦੇ ਨਾਲੋਂ ਬੰਦੇ ਦੇ ਸਮਾਨ ਦੀ ਉਮਰ ਕਿੰਨੀ ਜ਼ਿਆਦਾ ਹੁੰਦੀ ਆ। ਆਹ ਦੇਖ ਲਾ, ਤਸਵੀਰਾਂ ਨੇ ਕਿਵੇਂ ਸਮਾਂ ਕੈਦ ਕਰਕੇ ਰੱਖ ਲਿਆ ਹੈ। ਮਜ਼ਾਲ ਆ ਇੱਕ ਪਲ ਵੀ ਵਿੱਚੋਂ ਡਿੱਗਣ ਦਿੰਦੀਆਂ ਹੋਣ। ਜੰਗੀਰੋ, ਤੁਸੀਂ ਸਾਰਾ ਦਿਨ ਇਹਨਾਂ ਵਿੱਚ ਕੀ ਲੱਭਦੇ ਰਹਿੰਦੇ ਹੋ? ਬਸ ਕਰੋ, ਬਾਹਰ ਯਾਰਾਂ ਦੋਸਤਾਂ ਵਿੱਚ ਬੈਠ ਆਇਆ ਕਰੋ, ਜੇ ਧਿਆਨ ਹੋਰ ਪਾਸੇ ਲੱਗ ਜਾਊ। ਜੈਮਲ, ਜੰਗੀਰੋ, ਹੁਣ ਨਾ ਕੁਝ ਵੀ ਚੰਗਾ ਨਹੀਂ ਲੱਗਦਾ। ਦੇਖ ਲੈ ਜੰਗੀਰ ਕੁਰੇ, ਕੇਰਾਂ ਤੈਂ ਮਜ਼ਾਕ ਵਿੱਚ ਪੁੱਛਿਆ ਸੀ, ਰੌਸ਼ਨ ਦੇ ਪਾਪਾ, ਜੇ ਮੈਂ ਮਰ ਗਈ ਤਾਂ ਕੀ ਕਰੋਗੇ? ਮੈਂ ਤੇਰੀ ਗੱਲ ਸੁਣ ਕੇ ਗੁੱਸੇ ਵਿੱਚ ਆ ਗਿਆ ਸੀ। ਜੇ ਮੈਨੂੰ ਯਾਦ ਆ ਤਾਂ ਮੈਂ ਤੇਰੇ ਨਾਲ ਉਦੋਂ ਹੀ ਇੱਕੋ ਵਾਰੀ ਗੁੱਸੇ ਵਿੱਚ ਬੋਲਿਆ ਹੋਣਾ। ਮੈਂ ਕਿਹਾ ਸੀ ਕਿ ਇਹ ਕੀ ਬੇਹੂਦਾ ਸਵਾਲ ਹੈ। ਮੈਂ ਤੈਨੂੰ ਕਿਹਾ ਸੀ ਵੀ ਮੈਂ ਵੀ ਤੇਰੇ ਨਾਲ ਹੀ ਮਰ ਜਾਊਂ। ਦੇਖ ਲੈ ਮੈਂ ਕਿੰਨਾ ਝੂਠਾ ਨਿਕਲਿਆ। ਤੈਨੂੰ ਗਈ ਨੂੰ ਪਹਿਲਾਂ ਹਫ਼ਤੇ, ਫਿਰ ਮਹੀਨੇ, ਅੱਜ ਪੂਰਾ ਸਾਲ ਹੋ ਗਿਆ। ਆ ਬੈਠਾ ਮੈਂ। ਜੰਗੀਰੋ, ਰੌਸ਼ਨ ਦਾ ਫੋਨ ਆਇਆ ਅੱਜ ਕਿ ਨਹੀਂ? ਜੈਮਲ, ਗੱਲ ਬਦਲਣੀ ਤਾਂ ਕੋਈ ਤੇਰੇ ਕੋਲੋਂ ਸਿੱਖੇ। ਜੰਗੀਰ ਕੁਰੇ, ਜਦੋਂ ਰੌਸ਼ਨ ਨਵਾਂ ਨਵਾਂ ਗਿਆ ਸੀ ਤਾਂ ਰੋਜ਼ ਫੋਨ ਕਰਦਾ ਸੀ। ਕਈ ਵਾਰ ਤਾਂ ਦੋ ਦੋ ਵਾਰ ਵੀ ਕਰ ਲੈਂਦਾ ਸੀ। ਹੁਣ ਤਾਂ ਮਹੀਨੇ ਬਾਅਦ ਗੱਲ ਹੋ ਜਾਂਦੀ ਆ, ਉਹ ਵੀ ਜੀ ਉਹ ਵੀ ਜੇ ਮੈਂ ਕਰ ਲਵਾਂ। ਪਤਾ ਨਹੀਂ ਇਹ ਜ਼ਿੰਦਗੀ ਆ, ਉੱਥੇ ਸਮਾਂ ਦੇਖ ਕੇ ਫੋਨ ਕਰਨਾ ਪੈਂਦਾ। ਪਹਿਲਾਂ ਕਹਿੰਦਾ ਸੀ ਕਾਗਜ਼ ਪੂਰੇ ਹੋ ਜਾਣ ਤੇ ਫਿਰ ਬੁਲਾ ਲੈਣਾ ਤੁਹਾਨੂੰ। ਫਿਰ ਨੌਕਰੀ ਤੋਂ ਬਾਅਦ ਫਿਰ ਕਹਿਣ ਲੱਗਾ ਕਿ ਘਰ ਲੈ ਲਵਾਂ ਫਿਰ ਬੁਲਾਵਾਂਗਾ। ਹੁਣ ਤਾਂ ਮੇਰਾ ਵੀ ਦਿਲ ਨਹੀਂ ਕਰਦਾ ਉਸ ਕੋਲ ਜਾਣ ਨੂੰ। ਇਸ ਘਰ ਵਿੱਚ ਆਪਣੀਆਂ ਯਾਦਾਂ ਜੁੜੀਆਂ ਨੇ, ਇਹ ਘਰ ਨਹੀਂ ਛੱਡ ਹੋਣਾ ਮੇਰੇ ਤੋਂ। ਬਾਹਰ ਬੈਠੀ ਬੀਰੋ ਨੂੰ ਸਭ ਸੁਣ ਰਿਹਾ ਸੀ। ਕਿਤੇ ਕਿਤੇ ਜੈਮਲ ਦਾ ਗੱਚ ਭਰ ਆਉਂਦਾ ਤਾਂ ਬਾਹਰ ਬੀਰੋ ਵੀ ਅੱਖਾਂ ਭਰ ਲੈਂਦੀ। ਬੀਰੋ ਨੂੰ ਬਹੁਤ ਪਿਆਰ ਸੀ ਆਪਣੇ ਤਾਏ ਨਾਲ। ਉਸ ਤੋਂ ਜੈਮਲ ਦੀ ਇਹ ਹਾਲਤ ਦੇਖੀ ਨਹੀਂ ਸੀ ਜਾਂਦੀ। ਉਸਨੇ ਘਰ ਜਾ ਕੇ ਆਪਣੇ ਪਿਤਾ ਗੁਰਮੇਲ ਨੂੰ ਕਿਹਾ, ਤਾਇਆ ਜੀ ਨੂੰ ਕਿਸੇ ਡਾਕਟਰ ਕੋਲ ਲੈ ਜਾਓ, ਜੇ ਇੱਦਾਂ ਹੀ ਚੱਲਦਾ ਰਿਹਾ ਪਾਗਲ ਹੋ ਜਾਣਗੇ। ਫਿਰ ਉਸਨੇ ਫੋਨ ਕਰਕੇ ਰੌਸ਼ਨ ਦੀ ਚੰਗੀ ਲਾਹ ਭੰਨ ਕੀਤੀ। ਅਗਲੇ ਹੀ ਦਿਨ ਗੁਰਮੇਲ ਜੈਮਲ ਨੂੰ ਹਸਪਤਾਲ ਲੈ ਗਿਆ। ਡਾਕਟਰ ਨੇ ਜੈਮਲ ਦੇ ਹਾਲਾਤ ਦੇਖੇ ਤਾਂ ਉਹਨਾਂ ਨੇ ਨੀਂਦ ਦੀਆਂ ਕੁਝ ਦਵਾਈਆਂ ਲਿਖ ਦਿੱਤੀਆਂ ਤੇ ਨਾਲ ਹੀ ਗੁਰਮੇਲ ਨੂੰ ਸਲਾਹ ਦਿੱਤੀ ਕਿ ਜੈਮਲ ਨੂੰ ਦਵਾਈਆਂ ਨਾਲੋਂ ਸਹਾਰੇ ਦੀ ਜ਼ਿਆਦਾ ਲੋੜ ਆ। ਗੁਰਮੇਲ ਨੇ ਘਰ ਆ ਕੇ ਆਪਣੀ ਘਰਵਾਲੀ ਨੂੰ ਜਦੋਂ ਡਾਕਟਰ ਦੀ ਗੱਲ ਦੱਸਣੀ ਚਾਹੀ ਤਾਂ ਉਹ ਭੜਕ ਗਈ। ਕੁਝ ਗੁੱਸੇ ਵਾਲੀ ਸੀ ਗੁਰਮੇਲ ਦੀ ਘਰੋਂ। ਹੋਰ ਕੀ ਕਰ ਦਈਏ ਹੁਣ, ਰੋਟੀ ਪਾਣੀ ਕੱਪੜਾ ਲੱਤਾ ਸਭ ਕੁਝ ਤਾਂ ਕਰੀ ਜਾਂਦੇ ਹਾਂ। ਜੇ ਹੁਣ ਤੁਸੀਂ ਚਾਹੁੰਦੇ ਹੋ ਕਿ ਇਸ ਪਾਗਲ ਨੂੰ ਮੈਂ ਆਪਣੇ ਨਾਲ ਰੱਖ ਲਈਏ ਤਾਂ ਇਹ ਨਹੀਂ ਹੋਣਾ ਸਾਥੋਂ। ਅੱਜ ਤਾਂ ਬੀਰੋ ਨਾਲ ਹੋ ਕੇ ਦੇਖ ਰੇਖ ਕਰੀ ਜਾਂਦੀ ਆ, ਕੱਲ੍ਹ ਨੂੰ ਜਦੋਂ ਇਸ ਦਾ ਵਿਆਹ ਹੋ ਗਿਆ ਮੇਰੇ ਇਕੱਲੀ ਲਈ ਤਾਂ ਮੁਸੀਬਤ ਬਣ ਜਾਊ। ਗੁਰਮੇਲ ਬੋਲਿਆ, ਤੇਰੇ ਨਾਲ ਤਾਂ ਗੱਲ ਕਰਨੀ ਵੀ ਪਾਪ ਆ। ਕਿੱਥੋਂ ਕਿੱਥੇ ਲੈ ਗਈ ਗੱਲ ਨੂੰ, ਕੁਝ ਨਾ ਸੁਣਿਆ ਨਾ ਸਮਝਿਆ। ਮੈਂ ਕਹਿਣਾ ਚਾਹੁੰਦਾ ਸੀ ਕਿ ਜੇ ਬਾਈ ਦਾ ਆਪਾਂ ਵਿਆਹ ਕਰ ਦਈਏ, ਅਸਮਾਨ ਨੂੰ ਟਾਕੀ ਨਾ ਲਾ ਦੇਵੀਂ ਕਿਤੇ। ਇੱਕ ਤਾਂ ਪਾਗਲ, ਫਿਰ ਐਸ ਉਮਰੇ ਕੌਣ ਕਰਾਊ ਉਸ ਨਾਲ ਵਿਆਹ? ਗੁਰਮੇਲ ਦੀ ਘਰੋਂ ਮਜ਼ਾਕ ਕਰਦੀ ਬੋਲੀ। ਗੁਰਮੇਲ ਖਿਝ ਗਿਆ ਸੀ ਤੇ ਗੁੱਸੇ ਵਿੱਚ ਬੋਲਿਆ, ਪਹਿਲਾਂ ਤਾਂ ਤੂੰ ਬਾਈ ਨੂੰ ਪਾਗਲ ਕਹਿਣਾ ਬੰਦ ਕਰ। ਤੇਰੇ ਜਿਹੀ ਅਹਿਸਾਨ ਫਰਾਮੋਸ਼ ਮੈਂ ਕਦੇ ਨਹੀਂ ਦੇਖੀ। ਅੱਜ ਤੱਕ ਆਪਣਾ ਔਖਾ ਸੌਖਾ ਸਮਾਂ ਹਮੇਸ਼ਾ ਸਰਦਾ ਆਇਆ ਬਾਈ। ਅੱਜ ਉਸ ਤੇ ਵਕਤ ਪਿਆ, ਤੂੰ ਤਾਂ ਅੱਖਾਂ ਹੀ ਫੇਰ ਲਈ। ਲਾਹਨਤ ਹੈ ਤੇਰੇ ਤੇ। ਬੀਰੋ, ਤੂੰ ਆਪਣੇ ਤਾਇਆ ਜੀ ਦਾ ਧਿਆਨ ਰੱਖ। ਪੁੱਤ, ਅਜੇ ਅੱਜ ਹੀ ਦਵਾਈ ਸ਼ੁਰੂ ਹੋਈ ਆ, ਮੈਂ ਠੀਕ ਜਿਹਾ ਮੌਕਾ ਦੇਖ ਕੇ ਗੱਲ ਕਰੂੰ ਬਾਈ ਨਾਲ। ਦਵਾਈ ਸਮੇਂ ਸਿਰ ਦਿੰਦੀ ਰਹੀਂ ਧੀਏ, ਪੁੰਨ ਮਿਲੂ ਪੁੱਤ। ਗੁਰਮੇਲ ਬੀਰੋ ਨੂੰ ਦਵਾਈ ਫੜਾਉਂਦਾ ਬੋਲਿਆ। ਜਦੋਂ ਬੀਰੋ ਨੂੰ ਪਤਾ ਲੱਗਾ ਕਿ ਤਾਇਆ ਜੀ ਇਕੱਲੇ ਰਹਿਣ ਕਰਕੇ ਬਿਮਾਰ ਹਨ ਤਾਂ ਉਸਨੇ ਆਪਣੀਆਂ ਕੁਝ ਸਹੇਲੀਆਂ ਆਪਣੇ ਤਾਏ ਦੇ ਘਰ ਬੁਲਾ ਲਈਆਂ। ਸਾਰੀਆਂ ਫੋਟੋਆਂ ਕੱਢ ਲਿਆਈ ਤੇ ਤਾਏ ਦਾ ਮੰਜਾ ਧੁੱਪੇ ਡਾਹ ਕੇ ਕੋਲ ਚਾਦਰ ਵਿਛਾ ਕੇ ਬੈਠ ਗਈਆਂ।
ਵੀਰੋ ਤਾਏ ਨੂੰ ਇੱਕ ਇੱਕ ਫੋਟੋ ਦਿਖਾ ਕੇ ਉਸ ਫੋਟੋ ਬਾਰੇ ਤਾਏ ਨੂੰ ਪੁੱਛਦੀ। ਜਦੋਂ ਤਾਇਆ ਸਭ ਕੁਝ ਦੱਸ ਰਿਹਾ ਸੀ ਤਾਂ ਵੀਰੋ ਮਨ ਹੀ ਮਨ ਸੋਚ ਰਹੀ ਸੀ ਕਿ ਜੈਮਲ ਦੀ ਯਾਦਾਸ਼ਤ ਅੱਜ ਵੀ ਠੀਕ ਆ। ਫਿਰ ਸਾਰੇ ਪਿੰਡ ਦੀਆਂ ਪੁਰਾਣੀਆਂ ਗੱਲਾਂ ਕਰਨ ਲੱਗ ਪਏ। ਵੀਰੋ ਬੋਲੀ, ਤਾਇਆ ਜੀ, ਉਹ ਨਿਰੰਜਨ ਬਾਬੇ ਦੀ ਤੁਸੀਂ ਕੀ ਗੱਲ ਸੁਣਾਉਂਦੇ ਹੁੰਦੇ ਸੀ, ਉਹ ਸੁਣਾਇਓ ਨਾ। ਜੈਮਲ ਬੋਲਿਆ, ਮੈਂ ਜ਼ਰੂਰ ਸੁਣਾਊਂ ਤੈਨੂੰ ਉਸ ਦੀ ਗੱਲ, ਪਰ ਪਹਿਲਾਂ ਇਹ ਗੱਲ ਸੁਣ। ਅੱਜ ਜਦੋਂ ਮੈਨੂੰ ਗੁਰਮੇਲ ਡਾਕਟਰ ਕੋਲ ਲੈ ਗਿਆ ਤਾਂ ਮੈਨੂੰ ਬਹੁਤ ਚੰਗਾ ਲੱਗਿਆ। ਪਹਿਲੇ ਸਮੇਂ ਵਿੱਚ ਜਦੋਂ ਬਲਦ ਬੁੜ੍ਹਾ ਹੋ ਜਾਣਾ ਜਾਂ ਬਿਮਾਰ ਰਹਿਣ ਲੱਗ ਜਾਣਾ ਤਾਂ ਲੋਕ ਉਸ ਦਾ ਰੱਸਾ ਖੋਲ੍ਹ ਦਿੰਦੇ ਸੀ, ਬਈ ਜਾ ਜਾਂ ਜਾ ਕੇ ਆਪਣੀ ਕਿਸਮਤ ਹੰਢਾ। ਫਿਰ ਉਸ ਮਾੜਨ ਨੂੰ ਕਿਸੇ ਨੇ ਖੁੱਲ੍ਹੀ ਕੱਖਾਂ ਦੀ ਪਾ ਦੇਣੀ, ਕਿਸੇ ਨੇ ਡੰਡਾ ਮਾਰ ਕੇ ਅਗਾਂਹ ਤੋਰ ਦੇਣਾ। ਜਦੋਂ ਦਾ ਮੈਂ ਇਕੱਲਾ ਰਹਿ ਗਿਆ ਸੀ ਤਾਂ ਮੇਰੇ ਹਾਲਾਤ ਵੀ ਉਸੇ ਬੈੜੇ ਵਰਗੇ ਹੋ ਗਏ ਲੱਗਦੇ ਸਨ। ਪਰ ਅੱਜ ਜਦੋਂ ਗੁਰਮੇਲ, ਦੇਖ ਲਾ ਧੀਏ, ਆਪਣੇ ਜਾਏ ਨੇ ਭਾਵੇਂ ਮੂੰਹ ਮੋੜ ਲਿਆ, ਪਰ ਅੰਮਾ ਜਾਏ ਨੂੰ ਆ ਗਿਆ ਮੇਰਾ ਪਿਆਰ। ਵੀਰੋ ਵਿੱਚ ਹੀ ਟੋਕਦੀ ਬੋਲੀ, ਲੈ ਤਾਇਆ ਜੀ, ਤੁਸੀਂ ਕਦੋਂ ਇਕੱਲੇ ਹੋ, ਅਸੀਂ ਸਾਰੇ ਹਾਂ ਤੁਹਾਡੇ ਕੋਲ। ਨਾਲੇ ਕੱਲ੍ਹ ਮੇਰੀ ਰੌਸ਼ਨ ਵੀਰੇ ਨਾਲ ਲੜਾਈ ਹੋ ਗਈ ਸੀ। ਮੈਂ ਕਿਹਾ ਵੀਰੇ ਨੂੰ, ਜੋ ਤੂੰ ਕਰ ਰਿਹਾ ਇਹ ਠੀਕ ਨਹੀਂ, ਜੇ ਤਾਇਆ ਜੀ ਨੂੰ ਲੈ ਕੇ ਨਹੀਂ ਜਾਣਾ ਤਾਂ ਘੱਟੋ ਘੱਟ ਫੋਨ ਤਾਂ ਕਰ ਲਿਆ ਕਰ ਉਹਨਾਂ ਨੂੰ। ਕਾਹਨੂੰ ਕੁਝ ਕਹਿਣਾ ਸੀ ਪੁੱਤਰਾ, ਜੈਮਲ ਬੋਲਿਆ, ਕਹਿ ਕੇ ਇੱਜ਼ਤ ਕਰਵਾਈ ਕੀ ਕਰਵਾਈ, ਪਿਆਰ ਤਾਂ ਢਿੱਡੋਂ ਹੁੰਦਾ, ਦਿਖਾਵੇ ਨਹੀਂ ਚਾਹੀਦੇ। ਧੰਨਵਾਦ ਦੋਸਤੋ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਪੂਰੀ ਵੀਡੀਓ ਸੁਣਨ ਲਈ ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਫਰਸਟ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।